ਬਾਡੀ ਦੀ ਤਸੀਰ ਕੀ ਆ, ਵਾਤ ਦਾ ਰੋਗੀ ਕਿਸ ਤਰ੍ਹਾਂ ਦਾ, ਪਿੱਤ ਦਾ ਰੋਗੀ ਕਿਸ ਤਰ੍ਹਾਂ ਦਾ ਤੇ ਕਫ ਦਾ ਰੋਗੀ ਕਿਸ ਤਰ੍ਹਾਂ ਦਾ, ਸੋਰਾ ਦਾ ਮਰੀਜ਼ ਕਿਸ ਤਰ੍ਹਾਂ ਦਾ, ਸਾਈਕੋਸਿਸ ਦਾ ਮਰੀਜ਼ ਕਿਸ ਤਰ੍ਹਾਂ ਦਾ, ਸਿਫਿਲਿਸ ਦਾ ਮਰੀਜ਼ ਕਿਸ ਤਰ੍ਹਾਂ ਦਾ, ਟਿਊਬਰਕੁਲਿਨਮ ਦਾ ਮਰੀਜ਼ ਕਿਸ ਤਰ੍ਹਾਂ ਦਾ, ਕੋਈ ਲੇਖਾ ਦੇਖਾ ਨਹੀਂ ਗਾ। ਮਰੀਜ਼ ਦੀ ਮੈਂਟਲ ਕੰਡੀਸ਼ਨ ਕੀ ਆ, ਫਿਜ਼ੀਕਲ ਕੰਡੀਸ਼ਨ ਕੀ ਆ, ਬਸ ਸੈਕਸ ਦਵਾਈਆਂ ਸਿੱਧੀਆਂ ਧੱਕੀ ਚੱਲੋ। ਬਵਾਸੀਰ ਦੀ ਦਵਾਈਆਂ, ਫਲਾਣੇ ਢੀਂਗੇ ਰੋਗ ਦੀ ਦਵਾਈਆਂ, ਹੋਮੋਪੈਥਿਕ ਦਵਾਈਆਂ, YouTube ਤੇ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਜਿਹੜੇ ਵੈਦ ਬੈਠੇ ਆ, ਆਹ ਡੱਬੀ ਚੱਕੋ ਜੀ, ਬਸ ਸੱਤ ਗੋਲੀਆਂ ਖਾ ਲਓ, ਤੁਹਾਡੇ 'ਚ 18 ਦਿਨ ਗੱਭਰੂ ਜਿਹੀ ਤਾਕਤ ਪੈ ਜੂਗੀ, ਤੁਸੀਂ ਸਟਰੋਂਗ ਬਣ ਜਾਓਗੇ, ਤੁਹਾਡੀ ਸੈਕਸ ਪਾਵਰ ਵੱਧ ਜੂਗੀ, ਤੁਹਾਡੀ ਇਮਿਊਨਿਟੀ ਵੱਧ ਜੂ, ਤੁਹਾਡੇ ਟੈਸਟੋਸਟੇਰੋਨ ਹਾਰਮੋਨ ਵੱਧ ਜੂਗਾ, ਥੋੜ੍ਹੀ ਜਿਹੀ ਟਾਈਮਿੰਗ ਵੱਧ ਜੂਗੀ। ਬਸ ਇਹ ਦਵਾਈਆਂ ਖਾਈ ਚੱਲੋ ਤੇ 2 ਕੁ ਸਾਲਾਂ ਬਾਅਦ ਕੀ ਪਤਾ ਲੱਗਦਾ, ਜਿਹਨੇ ਦਵਾਈ ਖਾਧੀ ਹੁੰਦੀ ਕਿਸੇ ਪਿੱਛੇ ਲੱਗ ਕੇ, ਉਹ ਕਿਸੇ ਨਾ ਕਿਸੇ ਹਸਪਤਾਲ 'ਚ ਪਿਆ ਹੁੰਦਾ ਵਾ, ਉਹਦੀ ਕਿਡਨੀ ਖਰਾਬ ਹੋ ਗਈ ਹੁੰਦੀ ਆ, ਉਹਦੇ ਲਿਵਰ ਤੇ ਇਫੈਕਟ ਪੈ ਗਿਆ ਹੁੰਦਾ ਵਾ, ਉਹਦੇ ਹਾਰਟ ਤੇ ਕੋਈ ਸਮੱਸਿਆ ਪੈ ਗਈ ਹੁੰਦੀ ਆ। ਨਹੀਂ, ਲੋਕ ਵੀ ਇਹੋ ਜਿਹੇ ਆ, ਅੱਖਾਂ ਮੀਚ ਕੇ ਦਵਾਈਆਂ ਖਾਈ ਜਾਂਦੇ ਆ, ਡੱਬੀਆਂ ਖਾਈ ਜਾਂਦੇ ਆ, ਭਸਮਾਂ ਖਾਈ ਜਾਂਦੇ ਆ। ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ 2 ਸਾਲਾਂ ਬਾਅਦ ਇਹ ਦਵਾਈ ਦਾ ਬੈਡ ਇਫੈਕਟ ਕੀ ਹੋਣਾ ਵਾ। ਨਹੀਂ, ਨਾ ਕੋਈ ਵਾਤ ਦੇ ਰੋਗੀ ਦਾ ਪਤਾ, ਨਾ ਕੋਈ ਪਿੱਤ ਦੇ ਰੋਗੀ ਦਾ ਪਤਾ, ਨਾ ਕੋਈ ਕਫ ਦੇ ਰੋਗੀ ਦਾ ਪਤਾ। ਰੋਗੀ ਮੋਟਾ ਪਤਲਾ, ਗਰਮੀ ਮੰਨਦਾ, ਠੰਡ ਮੰਨਦਾ ਵਾ, ਮੈਂ ਉਹਦੇ ਮੈਂਟਲ ਸਿੰਪਟਮ ਕੀ ਆ, ਫਿਜ਼ੀਕਲ ਸਿੰਪਟਮ ਕੀ ਆ, ਉਹਨੂੰ ਪਹਿਲਾਂ ਕੋਈ ਬਿਮਾਰੀ ਤਾਂ ਨਹੀਂ ਸੀਗੀ, ਪਰਿਵਾਰ ਤੋਂ ਸਮੱਸਿਆ ਤਾਂ ਨਹੀਂ ਮਿਲੀ, ਇਸ ਚੀਜ਼ ਬਾਰੇ ਕੋਈ ਲੈਣਾ ਦੇਣਾ ਨਹੀਂ ਗਾ। ਬਸ ਡੱਬੀ ਖਾ ਲਓ ਜੀ, ਤੁਸੀਂ ਝੋਟੇ ਬਣ ਜਾਓਗੇ, ਬੱਬਰ ਸ਼ੇਰ ਬਣ ਜਾਓਗੇ, ਤੁਸੀਂ ਡਾਇਨਾਸੌਰ ਬਣ ਜਾਓਗੇ, ਤੁਹਾਡੀ 'ਚ ਇੰਨੀ ਜ਼ਿਆਦਾ ਤਾਕਤ ਆ ਜਾਊਗੀ, ਤੁਸੀਂ ਕੰਧ ਢਾਹ ਦੋਗੇ, ਤੁਸੀਂ ਸਿਰ ਮਾਰ ਕੇ ਪਤਾ ਨਹੀਂ ਕੀ ਕੀ ਕਰ ਲਓਗੇ ਤੁਸੀਂ। ਤੁਸੀਂ ਰਾਜੇ ਮਹਾਰਾਜੇ ਵਾਂਗੂ 100-100 ਜਨਾਨੀ ਸੈਟਿਸਫੈਕਸ਼ਨ ਕਰ ਸਕਦੇ ਹੋ। ਕਦੇ ਹਸਪਤਾਲ 'ਚ ਜਾ ਕੇ ਦੇਖੀ ਇਹਨਾਂ ਦੀ ਹਾਲਤ ਮਰੀਜ਼ਾਂ ਦੀ? YouTube ਤੇ ਬੈਠ ਕੇ, ਇੰਸਟਾਗ੍ਰਾਮ ਤੇ ਬੈਠ ਕੇ, ਫੇਸਬੁੱਕ ਤੇ ਬੈਠ ਕੇ ਬੋਲਣਾ ਬਹੁਤ ਸੌਖਾ ਵਾ ਵੀ ਡੱਬੀ ਖਾ ਲਓ, ਤੁਹਾਡੀ ਸੈਕਸ ਪਾਵਰ ਵੱਧ ਜੂਗੀ। ਕਿਤੇ ਸਰਕਾਰੀ ਹਸਪਤਾਲ 'ਚ ਜਾ ਕੇ ਮਰੀਜ਼ਾਂ ਦੀ ਹਾਲਤ ਦੇਖੀ ਆ? ਇਹਨਾਂ ਡਾਕਟਰਾਂ ਦਾ ਕੁਝ ਨਹੀਂ ਜਾਣਾ ਜਿੰਨਾ ਪਿੱਛੇ ਲੱਗ ਕੇ ਤੁਸੀਂ ਖਾਈ ਜਾਂਦੇ ਹੋ। ਇਹਨਾਂ ਨੂੰ ਸਿਰਫ ਵਿਊ ਨਾਲ ਮਤਲਬ ਆ, ਵਿਊ ਸਾਨੂੰ ਮਿਲਣ, ਸਾਡੇ ਸਬਸਕ੍ਰਾਈਬਰ ਵਧਣ। ਇਹਨਾਂ ਨੂੰ ਤੁਹਾਡੇ ਨਾਲ ਕੋਈ ਮਤਲਬ ਨਹੀਂ ਗਾ। ਤੁਸੀਂ ਮੂੰਹ ਚੱਕ ਕੇ ਦਵਾਈ ਮੰਗਾ ਲੈਂਦੇ ਹੋ, ਪਰ 2 ਸਾਲਾਂ ਬਾਅਦ ਐਚ ਪਾਇਲੋਰੀ ਬੈਕਟੀਰੀਆ ਹੋ ਜਾਂਦਾ, IBS ਹੋ ਜਾਂਦਾ, ਬਵਾਸੀਰ ਹੋ ਜਾਂਦੀ ਆ, ਸੈਕਸ ਨਹੀਂ, ਸੈਕਸ ਪਾਵਰ ਜਮਾਂ ਖਤਮ ਹੋ ਜਾਂਦੀ ਆ, ਨਾਮਰਦ ਹੋਏ ਪਏ ਲੋਕ ਇਹਨਾਂ ਪਿੱਛੇ ਲੱਗ ਲੱਗ ਕੇ। ਅਗਰ ਤੁਸੀਂ ਵੀ ਚਾਹੁੰਦੇ ਹੋ ਵੀ ਤੁਸੀਂ ਚੰਗੀ ਤਰ੍ਹਾਂ ਬਰਬਾਦ ਹੋਣਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਜਿਹੜੀ ਜ਼ਿੰਦਗੀ ਪਰਮਾਤਮਾ ਨੇ ਦਿੱਤੀ ਆ ਥੋੜ੍ਹੀ ਬਹੁਤੀ ਸੌਖੀ ਨਿਕਲ ਜੇ, ਅਗਰ ਤੁਸੀਂ ਚਾਹੁੰਦੇ ਹੋ ਵੀ ਸਾਡੀ ਜ਼ਿੰਦਗੀ ਬਰਬਾਦ ਹੋਵੇ ਸਵਾਰ ਕੇ, ਤੇ ਜਿਹੜੇ ਲੋਕ ਬਰਬਾਦ ਹੋਏ ਪਏ ਆ ਹਸਪਤਾਲ 'ਚ ਜਾ ਕੇ ਦੇਖੋ। ਐਵੇਂ ਕਿੰਨੀ ਵਾਰੀ ਕਹਿ ਚੁੱਕਿਆ, ਕਿਸੇ ਪਿੱਛੇ ਲੱਗ ਕੇ ਕੋਈ ਵੀ ਦਵਾਈ ਨਹੀਂ ਖਾਣੀ ਚਾਹੀਦੀ। ਸਿੱਧੀਆਂ ਦਵਾਈਆਂ ਧੱਕੀ ਜਾਂਦੇ ਆ, ਸਿੱਧੀਆਂ ਦਵਾਈਆਂ ਖਾਈ ਜਾਂਦੇ ਆ, ਇਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਗਾ। ਮਰੀਜ਼ ਮੋਟਾ ਪਤਲਾ, ਪਸੀਨਾ ਆਉਂਦਾ ਕਿ ਨਹੀਂ ਆਉਂਦਾ, ਬੋਡੀ ਦੀ ਟੈਂਪਰਾਮੈਂਟ ਕੀ ਆ, ਤਸੀਰ ਕੀ ਆ, ਸਿੱਧੀਆਂ ਦਵਾਈਆਂ ਖਵਾਈ ਜਾਂਦੇ ਆ। ਇਹ ਤੁਹਾਡਾ ਬੇੜਾ ਗਰਕ ਕਰਨਗੇ। ਇਸ ਕਰਕੇ ਇਹੋ ਜਿਹੇ ਡਾਕਟਰਾਂ ਵੈਦਾਂ ਤੋਂ ਬਚ ਕੇ ਰਹੋ।